ਕਿੱਥੋਂ ਆਈ ਆ?
25 ਸੈਕਟਰ।
ਉਰੇ ਕੀ ਕਰਦੀ ਆ?
ਕੋਈ ਮੰਗ ਰਹੀ, ਦਰਦ ਦੀ ਦਵਾਈ ਲੈਣੀ।
ਦਰਦ ਦੀ ਦਵਾਈ ਲੈਣੀ ਆ? ਕਿੰਨੇ ਪੈਸੇ ਚਾਹੀਦੇ ਨੇ ਉਹਦੇ ਵਾਸਤੇ?
ਕੋਈ।
ਘਰ ਕਿੱਥੇ ਆ ਤੇਰਾ? ਕਿਰਾਏ ਤੇ ਰਹਿੰਦੀ ਆ, ਆਪਣਾ ਘਰ ਆ?
ਆਪਣਾ।
ਘਰ ਆਪਣਾ 25 ਸੈਕਟਰ 'ਚ।
ਹਾਂ।
ਬੀਬੀ, ਹੁਣ ਤੈਨੂੰ ਅਸੀਂ ਭੇਜਣ ਲੱਗੇ ਆ ਆਸ਼ਰਮ 'ਚ ਲੁਧਿਆਣੇ, ਠੀਕ ਆ? ਮੇਰੀ ਗੱਲ ਸੁਣ ਲਈ, ਤੁਹਾਡੀ ਉੱਥੇ ਸੰਭਾਲ ਹੋਊਗੀ ਹੁਣ।
ਨਾ।
ਨਾ ਨਾ, ਤੈਨੂੰ ਹੁਣ ਭੇਜਣਾ, ਤੁਸੀਂ ਉਰੇ ਮਾਹੌਲ ਖਰਾਬ ਕੀਤਾ ਨਾ ਜਿਹੜਾ।
ਕੋਈ ਨਹੀਂ ਬਾਬਾ।
ਬਹਿ ਜਾ, ਬਹਿ ਜਾ, ਉਰੇ ਬਹਿ ਜਾ, ਬਹਿ ਜਾ ਮਾਤਾ, ਬਹਿ ਜਾ, ਬਹਿ ਜਾ, ਉੱਠ ਨਾ, ਬਹਿ ਜਾ, ਬਹਿ ਜਾ, ਬਹਿ ਜਾ।
ਕੋਈ ਨਾ ਬਾਬਾ ਜੀ।
ਉਹ ਨਾ ਨਾ, ਬੈਠ ਤੂੰ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਐ ਨਹੀਂ ਤੈਨੂੰ ਛੱਡਣਾ, ਮੈਨੂੰ ਪਤਾ ਸਾਰਾ। ਆਪਣਾ ਮਕਾਨ ਹੈ ਤੇਰਾ 25 ਸੈਕਟਰ 'ਚ, 25 ਸੈਕਟਰ 'ਚ ਆਪਣਾ ਮਕਾਨ ਹੈ ਇਹਦਾ।
ਕੋਈ ਨਹੀਂ ਬਾਬਾ।
ਕੀ ਮਜਬੂਰੀ ਹੋਊਗੀ ਜੀ ਰੱਬ।
ਇੱਕ ਮਿੰਟ ਮਾਤਾ ਜੀ, ਇਹ ਸੋਚ ਨਹੀਂ ਨਾ ਆਪਣੇ ਇਹ ਮਾਤਾ ਉਰੇ ਖੜ ਜਾ ਇੱਧਰ।
ਨਹੀਂ
ਇਹ ਸੋਚ ਨੇ ਨਾ ਆਪਣਾ ਮਾਹੌਲ ਖਰਾਬ ਕਰਤਾ ਜੀ।
ਨਹੀਂ, ਉਹ ਤਾਂ ਹੈਗਾ ਬਾਈ।
ਤੁਸੀਂ ਐ ਦੱਸੋ, ਤੁਸੀਂ ਗੁਰੂ ਘਰ ਮੱਥਾ ਟੇਕਿਆ ਕਿ ਟੇਕਣਾ ਜੀ?
ਨਹੀਂ ਟੇਕਣਾ ਬਾਈ।
ਐ ਦੱਸੋ ਵੀ ਆਪਣੇ ਕਿਹੜੇ ਗੁਰੂ ਸਾਹਿਬ ਨੇ ਭੀਖ ਮੰਗਣ ਦੇ ਲਈ ਕਿਹਾ ਵੀ ਭੀਖ ਦਿਓ?
ਨਹੀਂ, ਮੰਗਣ ਦੇ ਲਈ ਤਾਂ ਨਹੀਂ ਕਿਹਾ, ਉਹੀ ਤਾਂ ਕਹਿੰਦੇ ਵੀ ਹਾਂ।
ਦੇਣ ਲਈ ਕਿਹਾ ਕਿਸੇ ਗੁਰੂ ਸਾਹਿਬ ਨੇ?
ਨਹੀਂ ਨਹੀਂ।
ਹੋ ਰਹੇ ਔਰ ਘਰ ਵਾਲਾ ਮਰਿਆ ਹੋਇਆ, ਬੱਚੇ ਛੋਟੇ ਆ, ਫਿਰ ਵੀ ਮਿਹਨਤ ਕਰਦੀਆਂ ਦਿਨ ਰਾਤ।
ਫੇਰ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਦਾ ਕੋਈ ਡਰ ਨਹੀਂ ਹੈਗਾ, ਮਿਹਨਤ ਦਾ ਕੋਈ ਲਾਂਭਾ ਨਹੀਂ ਹੈਗਾ।
ਔਰ ਘਰ ਵਾਲਾ ਨਾ
ਮਾਹੌਲ ਗਲਤ ਕੰਮ ਕ੍ਰੀਏਟ ਕਰਦੀ ਐ।
ਇਹ ਸ਼ਾਮ ਟਾਈਮ ਬੈਠੇ ਹੁੰਦੇ ਆ। ਮੇਰਾ ਡੇਲੀ ਦਾ ਹੀ ਰੂਟ ਹੈ, ਮੈਂ ਇੱਧਰੋਂ ਹੀ ਜਾਂਦੀ ਹਾਂ ਜੌਬ ਤੇ।
ਤੁਸੀਂ ਹਾਂ, ਬਹੁਤ ਅੱਛਾ।
ਨਾਲੇ ਦੇਖ ਲਓ ਉਰੇ ਆਪਣੇ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੇ ਆਪਣੇ ਘਰ ਨੇ। ਆਪਣਾ ਘਰ 25 ਸੈਕਟਰ 'ਚ ਘਰ ਹੈ ਇਹਦਾ ਆਪਣਾ। ਕਹਿੰਦੀ ਕੌਣ ਦੀ ਗੱਲ ਆ ਵੀ ਚੰਡੀਗੜ੍ਹ 25 ਸੈਕਟਰ 'ਚ ਆਪਣਾ ਘਰ ਆ ਉਹਦਾ।
ਉਹ ਤਾਂ ਵੀਰੇ, ਹਾਂ ਵੀਰੇ, ਇਹਨਾਂ ਕੋਲੋਂ ਜਿੰਨਾ ਅਰਬਾਂ ਕਰੋੜਾਂ ਰੁਪਏ ਨਿਕਲਦਾ, ਕਿਸੇ ਕੋਲੋਂ ਨਹੀਂ ਨਿਕਲਦਾ।
9000 ਵੀਰੇ ਜੀ, ਫਿਰ ਤਾਂ ਬੰਦਾ ਕੁਝ ਵੀ ਖਰੀਦ ਲਵੇ,
ਉਹੀ
ਨਹੀਂ, ਇਹ ਤਾਂ ਅਰਬਾਂ
9000 ਚ ਰਾਸ਼ਨ
ਤਾਂ ਗੱਲ ਆ।
ਖਰਬਾਂ ਦੇ ਮਾਲਕ ਹੈਗੇ ਆ।
ਹੀ ਖਰੀਦ ਲਵੇ ਆਪਣਾ।
ਵੀ ਆ ਨਿਆਣੇ ਨੂੰ ਫੜੋ, ਇਹਨਾਂ ਨੂੰ ਵੀ।
ਹਾਂਜੀ, ਕੀ ਨਾਮ ਆ ਤੁਹਾਡਾ?
ਪ੍ਰੀਤੋ।
ਕਿੱਥੋਂ ਆਈ ਆ?
25 ਸੈਕਟਰ।
ਉਰੇ ਕੀ ਕਰਦੀ ਆ?
ਕੋਈ ਮੰਗ ਰਹੀ, ਦਵਾਈ ਵਾਸਤੇ ਕੋਈ।
ਕਾਹਦੀ ਦਵਾਈ ਲੈਣੀ ਆ?
ਪਿੱਤੇ ਦਾ ਆਪਰੇਸ਼ਨ ਕਰਵਾਇਆ ਹੈ, ਦਰਦ ਦੀ ਦਵਾਈ ਲੈਣੀ।
ਦਰਦ ਦੀ ਦਵਾਈ ਲੈਣੀ ਆ? ਕਿੰਨੇ ਪੈਸੇ ਚਾਹੀਦੇ ਨੇ ਉਹਦੇ ਵਾਸਤੇ?
ਕੋਈ ਨਹੀਂ, 150 ਰੁਪਏ, ਹੋਰ ਕਿੰਨੇ ਚਾਹੀਦੇ?
150 ਦਾ ਪੱਤਾ ਹੁੰਦਾ ਦਰਦ ਦਾ? ਅੱਛਾ, ਕਿੱਥੋਂ ਕਰਾਇਆ ਆਪਰੇਸ਼ਨ ਪਿੱਤੇ ਦਾ?
ਹਾਂ। ਇਹ 16 16 ਹਸਪੀਟਲ ਨਹੀਂ ਹੈਗਾ 26 ਸੈਕਟਰੋਂ।
ਕਿੰਨੇ ਪੈਸੇ ਲੱਗੇ ਉੱਥੇ?
21,000 ਰੁਪਏ।
ਅੱਛਾ, ਜੇ ਫ੍ਰੀ ਹੁੰਦੀ ਹੋਵੇ ਦਵਾਈ, ਫ੍ਰੀ ਮਿਲਦੀ ਹੋਵੇ?
ਫਿਰ ਹੀ ਨਹੀਂ ਦਿੰਦੇ, ਲਿਖ ਕੇ ਦੇ ਦਿੰਦੇ, ਲੈ ਲਓ ਬਾਹਰ ਜਾ ਕੇ ਦਵਾਈ।
ਜੇ ਮਿਲਦੀ ਹੋਵੇ ਫ੍ਰੀ। ਤੇਰੇ ਘਰ 'ਚ ਕੌਣ ਕੌਣ ਆ?
ਮੇਰੇ ਘਰ 'ਚ ਬਸ ਮੈਂ, ਮੇਰੀ ਕੁੜੀ ਹੈ ਵਿਧਵਾ।
ਅੱਛਾ, ਘਰ ਕਿੱਥੇ ਆ ਤੇਰਾ? ਕਿਰਾਏ ਤੇ ਰਹਿੰਦੀ ਆ, ਆਪਣਾ ਘਰ ਆ?
ਆਪਣਾ।
ਘਰ ਆਪਣਾ 25 ਸੈਕਟਰ 'ਚ।
ਹਾਂ, ਮਤਲਬ ਕਿਆ ਨਾ, ਇੰਦਰਾ ਗਾਂਧੀ ਦੇ ਬਾਰੇ ਦੇ ਮਿਲੇ ਹੋਏ ਹੈ।
ਜਿਹਦਾ ਮਰਜ਼ੀ ਆ, ਆਪਣਾ 25 ਸੈਕਟਰ 'ਚ ਤੇਰਾ ਆਪਣਾ ਘਰ ਆ, ਮਾਲਕ ਤੂੰ ਆ ਹੁਣ। ਤੂੰ ਉਰੇ ਤੈਨੂੰ ਸ਼ਰਮ ਨਹੀਂ ਆਉਂਦੀ ਉਰੇ ਗੁਰੂ ਘਰ ਮੰਗਦੀ ਆ?
ਕਿਆ ਕਰਾਂ।
ਬੀਬੀ, ਹੁਣ ਤੈਨੂੰ ਅਸੀਂ ਭੇਜਣ ਲੱਗੇ ਆ ਆਸ਼ਰਮ 'ਚ ਲੁਧਿਆਣੇ, ਠੀਕ ਆ? ਮੇਰੀ ਗੱਲ ਸੁਣ ਲਈ। ਤੇਰੀ ਕੁੜੀ ਆ, ਕਿੰਨੀ ਉਮਰ ਆ ਤੇਰੀ ਕੁੜੀ ਦੀ?
ਹੋਣੀ 30-40 ਸਾਲ ਦੀ।
40 ਸਾਲ ਦੀ ਆ। ਉਹਦਾ ਜਵਾਕ ਹੈਗਾ ਕੋਈ? ਤੇਰੀ ਕੁੜੀ ਨੂੰ ਵੀ ਨਾਲੇ ਭੇਜ ਦਾਂਗੇ, ਘਰ ਨੂੰ ਆਪਣੇ ਨੂੰ ਜਿੰਦਾ ਲਾ ਦਿਓ, ਠੀਕ ਆ? ਤੁਹਾਡੀ ਉੱਥੇ ਹੀ ਸੇਵਾ ਹੋਊਗੀ। ਉਹ ਘਰ ਬਾਅਦ 'ਚ ਜਾਂ ਤੁਹਾਡਾ ਲਾਸਟ 'ਚ ਜੇ ਤੁਸੀਂ ਆਸ਼ਰਮ ਦੇ ਨਾਂ ਕਰ ਦਿਓ ਬਾਅਦ 'ਚ, ਠੀਕ ਆ?
ਚੱਲ ਤੁਹਾਡੀ ਉੱਥੇ ਸੰਭਾਲ ਹੋਊਗੀ ਹੁਣ।
ਹਾਂ।
ਨਾ ਨਾ ਤੈਨੂੰ ਹੁਣ ਭੇਜਣਾ, ਤੁਸੀਂ ਉਰੇ ਮਾਹੌਲ ਖਰਾਬ ਕੀਤਾ ਨਾ ਜਿਹੜਾ।
ਕੋਈ ਨਹੀਂ ਬਾਬਾ।
ਬਹਿ ਜਾ, ਬਹਿ ਜਾ ਉਰੇ, ਬਹਿ ਜਾ, ਬਹਿ ਜਾ ਮਾਤਾ, ਬਹਿ ਜਾ, ਬਹਿ ਜਾ, ਉੱਠ ਨਾ, ਬਹਿ ਜਾ, ਬਹਿ ਜਾ, ਬਹਿ ਜਾ।
ਕੋਈ ਨਾ ਬਾਬਾ ਜੀ।
ਉਹ ਨਾ ਨਾ ਬੈਠ ਤੂੰ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਕਿੰਨੇ ਪੈਸੇ ਮੰਗੇ ਨੇ ਪਹਿਲਾਂ ਦਿਖਾ, ਨਹੀਂ ਫਿਰ
ਕੁਛ ਵੀ ਨਹੀਂ ਮੰਗਿਆ ਸੱਚੀ ਨਾਲ।
ਬੰਦੇ ਵਾਂਗ ਦਿਖਾ ਦੇ, ਬੰਦਿਆਂ ਵਾਂਗ ਕਿੰਨੇ ਪੈਸੇ ਮੰਗੇ ਨੇ ਸਵੇਰ ਦੇ। ਇਹ ਤਾਂ ਨਹੀਂ ਮੰਗੇ ਤੈਂ।
ਕਸਮ ਨਾਲ ਹੁਣ ਸਵੇਰੇ ਦੇ ਕਿੱਥੇ ਆਏ, ਹੁਣੇ ਆਈ ਮੈਂ ਤਾਂ ਕਸਮ ਨਾਲ।
ਫਿਰ ਤਲਾਸ਼ੀ ਕਰਵਾਵਾਂ ਤੇਰੀ?
ਕੋਈ ਨਹੀਂ, ਚਲੇ ਜਾਓ ਜਾ ਰਹੀ।
ਇੱਧਰ ਖੜ ਕੇ, ਇੱਧਰ ਖੜ ਜਾ, ਮੈਂ ਇੱਧਰ ਪਰਚਾ ਪਵਾਉਣਾ ਤੇਰੇ ਤੇ, ਐ ਨਹੀਂ ਤੈਨੂੰ ਛੱਡਣਾ। ਮੈਨੂੰ ਪਤਾ ਸਾਰਾ। ਆਪਣਾ ਮਕਾਨ ਹੈ ਤੇਰਾ 25 ਸੈਕਟਰ 'ਚ, 25 ਸੈਕਟਰ 'ਚ ਆਪਣਾ ਮਕਾਨ ਹੈ ਇਹਦਾ।
ਕੋਈ ਨਹੀਂ ਬਾਬਾ।
ਆਪਣਾ ਮਕਾਨ ਦੇ ਲੋ 25 ਸੈਕਟਰ 'ਚ। ਉਰੇ ਕਿਰਾਏ ਤੇ ਲੈਣਾ ਔਖਾ ਹੈਗਾ ਚੰਡੀਗੜ੍ਹ 'ਚ, ਆਪਣਾ ਲੈ ਕੇ ਉਰੇ ਭੀਖ ਮੰਗਦੀ ਆ।
ਕਿਆ ਬੱਚੇ ਨੇ और क्या।
ਪਤਾ ਕੀ, ਆਪਣਾ ਮਕਾਨ ਹੋਵੇ 25 ਸੈਕਟਰ 'ਚ, ਉਰੇ ਬੰਦਾ ਕਿਰਾਏ ਤੇ ਮਾਣ ਨਹੀਂ ਹੈਗਾ। ਹੈ ਜੀ,
ਕੀ ਪਤਾ ਕੀ ਮਜਬੂਰੀ ਹੋਊਗੀ, ਕੀ ਰੱਬ ਜਾਣੇ।
ਇੱਕ ਮਿੰਟ ਮਾਤਾ ਜੀ, ਇਹ ਸੋਚ ਨਹੀਂ ਨਾ ਆਪਣੇ ਇਹ ਮਾਤਾ ਉਰੇ ਖੜ ਜਾ ਇੱਧਰ, ਇਹ ਸੋਚ ਨੇ ਨਾ ਆਪਣਾ ਮਾਹੌਲ ਖਰਾਬ ਕਰਤਾ ਜੀ।
ਨਹੀਂ ਮਜਬੂਰ, ਨਹੀਂ, ਉਹ ਤਾਂ ਹੈਗਾ ਬਾਈ।
ਤੁਸੀਂ ਐ ਦੱਸੋ, ਤੁਸੀਂ ਗੁਰੂ ਘਰ ਮੱਥਾ ਟੇਕਿਆ ਕਿ ਟੇਕਣਾ ਜੀ?
ਨਹੀਂ ਟੇਕਣਾ ਬਾਈ।
ਐ ਦੱਸੋ ਵੀ ਆਪਣੇ ਕਿਹੜੇ ਗੁਰੂ ਸਾਹਿਬ ਨੇ ਭੀਖ ਮੰਗਣ ਦੇ ਲਈ ਕਿਹਾ ਵੀ ਭੀਖ ਦਿਓ?
ਨਹੀਂ, ਮੰਗਣ ਦੇ ਲਈ ਤਾਂ ਨਹੀਂ ਕਿਹਾ, ਉਹੀ ਤਾਂ ਕਹਿੰਦੇ ਵੀ ਹਾਂ।
ਦੇਣ ਲਈ ਕਿਹਾ ਕਿਸੇ ਗੁਰੂ ਸਾਹਿਬ ਨੇ?
ਨਹੀਂ ਨਹੀਂ, ਉਹ ਕਹਿੰਦੇ ਹੱਥੀਂ ਕਿਰਤ ਕਰੋ ਤੇ
ਫੇਰ ਕੀ ਕਿਹਾ ਗੁਰੂ ਨਾਨਕ ਦੇਵ ਜੀ ਨੇ, ਕੀ ਉਪਦੇਸ਼ ਦਿੱਤਾ?
ਉਹ ਕਹਿੰਦੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਵੰਡ ਛਕਦੇ ਆ ਨਾ ਆਪਾਂ, ਲੰਗਰ ਚੱਲਦੇ ਨੇ, 24 ਘੰਟੇ ਚੱਲਦੇ ਨੇ।
ਹਾਂ, ਬਸ ਬਸ ਬਸ, ਉਹੀ ਤਾਂ।
ਫਿਰ ਇਹ ਕੰਮ ਥੋੜੀ ਹੈ ਜੀ।
ਨਹੀਂ ਨਹੀਂ, ਨਹੀਂ ਕਰਨੇ ਚਾਹੀਦੇ।
ਇਹ ਜੇ ਭੀਖ ਦਿੰਦੇ ਆ, ਤੁਹਾਡਾ ਪੈਸਾ ਕਿਸੇ ਲੇਖੇ ਲੱਗਦਾ?
ਨਹੀਂ ਲੱਗਦਾ, ਨਹੀਂ ਲੱਗਦਾ।
ਤੁਹਾਨੂੰ ਕੀ ਪਤਾ ਕਿੱਥੇ ਖਰਚਦੇ ਨੇ ਇਹ।
ਉਹ ਤਾਂ ਆਪਾਂ ਨੂੰ ਪਤਾ ਹੀ ਆ ਹੁਣ।
ਇਹ ਤਾਂ ਇੱਕ ਦੂਜੇ ਨੂੰ ਦੇਖ ਕੇ ਨਾ ਚੱਲੀ ਜਾਂਦੇ ਹੈਗੇ।
ਹਾਂ, ਇਹ ਤਾਂ ਅਸੀਂ ਵੀ ਇੱਥੇ ਸ਼ਹਿਰ 'ਚ ਆ ਬਈ।
ਤੁਸੀਂ ਕਿੱਥੇ ਰਹਿੰਦੇ ਹੋ ਮਾਤਾ ਜੀ? ਆਪਣਾ ਮਕਾਨ ਆ ਇਹਦਾ ਵੀ, ਆਪਣਾ ਮਕਾਨ ਆ 25 ਸੈਕਟਰ 'ਚ ਇਹਦਾ ਆਪਣਾ ਮਕਾਨ ਆ।
ਹਾਂ ਹਾਂ, ਉਹਨਾਂ ਖਾਣਾ ਹੈ। ਅੱਛਾ ਅੱਛਾ, ਚਲੋ ਕੋਈ ਨੀ।
ਤੁਸੀਂ ਦੱਸੋ ਵੀ ਤੁਹਾਡੇ ਬਰਾਬਰ ਹੋ ਗਈ ਫਿਰ ਇਹ।
ਮੇਰੇ ਨਾ ਚਾਰ ਆਪਰੇਸ਼ਨ ਹੋ ਰਹੇ ਔਰ ਘਰ ਵਾਲਾ ਮਰਿਆ ਹੋਇਆ, ਬੱਚੇ ਛੋਟੇ ਆ, ਫਿਰ ਵੀ ਮਿਹਨਤ ਕਰਦੀਆਂ ਦਿਨ ਰਾਤ।
ਫਿਰ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਦਾ ਕੋਈ ਡਰ ਨਹੀਂ ਹੈਗਾ, ਮਿਹਨਤ ਦਾ ਕੋਈ ਲਾਂਭਾ ਨਹੀਂ ਹੈਗਾ।
ਔਰ ਘਰ ਵਾਲਾ 7 ਸਾਲ ਦਾ ਹੋ ਗਿਆ ਆਦਮੀ ਨੂੰ ਮਰੇ ਨੂੰ। ਚਾਰ ਆਪਰੇਸ਼ਨ, ਤਿੰਨ ਪੇਟ ਦੇ ਬੜੇ, ਇੱਕ ਬਾਂਹ ਦਾ ਆਪਰੇਸ਼ਨ ਹੋ ਰਿਹਾ, ਕੁਛ ਵੀ ਨਹੀਂ ਚੱਕਿਆ ਜਾਂਦਾ।
ਇਹ ਜਿਹੜਾ ਆਪਾਂ ਤਰਸ ਖਾਂਦੇ ਆ ਨਾ, ਤਰਸ ਖਾਣਾ ਬੰਦ ਕਰੋ ਇਹ ਤੇ ਜਦ ਤੱਕ ਇਹ ਮਾਹੌਲ ਕਿੱਧਰ ਗਈ ਉਹ ਹੈ
ਹਾਂ, ਇਹਦੇ ਕਿੰਨਾ ਚਾਲਾਂ ਚੂਲਾਂ ਭਰ ਕੇ ਛੱਡ ਜਾਂਦੇ ਐ।
ਹੋਊਗੀ 9 ਤੋਂ 11।
ਵੀਰੇ, ਇਹ ਤਾਂ ਮੇਰੇ ਖਿਆਲ
ਯਾਰ ਮਾਹੌਲ ਖਰਾਬ ਕੀਤਾ। ਸਾਡੇ ਗੁਰੂ ਘਰ ਮਰਿਆਦਾ ਹੀ ਨਹੀਂ ਹੈਗੀ ਇਹ ਭੀਖ ਮੰਗਣ ਦੀ ਤਾਂ, ਨਾ ਭੀਖ ਦੇਣ ਦੀ ਆ।
ਬੜਾ ਫਰਕ ਰਹਿੰਦਾ ਜਿਆਦਾ ਸ਼ਰਾਬਾਂ ਪੀਂਦੀਆਂ, ਬੁਰੇ ਹਾਲ, ਬੰਗੇ
ਪੀਂਦੇ ਨੇ।
ਇਹ ਸ਼ਾਮ ਟਾਈਮ ਬੈਠੇ ਹੁੰਦੇ ਆ, ਇਹ ਸ਼ਾਮ ਟਾਈਮ ਬੈਠੇ ਹੁੰਦੇ ਆ।
ਦਿਹਾੜੇ, ਬਹੁਤ ਜ਼ਿਆਦਾ ਗਲਤ ਕੰਮ ਹੈ ਨਾ, ਮਾਹੌਲ ਗਲਤ ਕੰਮ ਕ੍ਰੀਏਟ ਕਰਦੀਆਂ।
ਮੇਰਾ ਡੇਲੀ ਦਾ ਹੀ ਰੂਟ ਹੈ, ਮੈਂ ਇੱਧਰੋਂ ਹੀ ਜਾਂਦੀ ਹਾਂ ਜੌਬ ਤੇ, ਤੇ ਸ਼ਾਮ ਟਾਈਮ ਬੈਠੇ ਹੁੰਦੇ ਆ ਡੇਲੀ।
ਹੁਣ ਥੋੜੀ ਦੇਰ ਬਾਅਦ ਫੇਰ ਆ ਜਾਣਗੀਆਂ, ਫੇਰ ਆ ਜਾਣਗੀਆਂ, ਫੇਰ ਆ ਜਾਣਗੀਆਂ।
ਪਤਾ ਕੀ ਹੈ, ਇਹ ਕੰਮ ਬੰਦ ਹੋਣਾ ਜਦੋਂ ਸੰਗਤ ਭੀਖ ਦੇਣੀ ਬੰਦ ਕਰੂਗੀ।
ਕੰਮ ਕਰ ਸਕਦੀ ਹੈ। ਹਾਂ, ਨਹੀਂ ਨਾਲੇ ਦੋ ਰੋਟੀਆਂ ਖਾਣੀਆਂ ਹੁੰਦੀਆਂ।
ਹਾਂਜੀ।
ਨਹੀਂ ਵੀਰੇ, ਦੋ ਰੋਟੀਆਂ, ਰੋਟੀ ਮੰਗ ਲਓ, ਚਾਹ ਪਾਣੀ ਮੰਗ ਲਓ, ਦੁੱਧ ਪਾਣੀ ਮੰਗ ਲਓ, ਹਨਾ? ਪੈਸੇ ਕਹਿੰਦੇ ਕਿ ਉਹ ਨਹੀਂ ਚਾਹੀਦਾ ਸਾਨੂੰ, ਪੈਸੇ ਦਿਓ, ਪੈਸੇ ਦਿਓ।
ਵੀ ਪਤਾ ਕੀ ਗੱਲ ਹੈ ਜੀ, ਪਤਾ ਕੀ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਇਹ ਹਰੇਕ ਧਰਮ ਮਰਿਆਦਾ।
ਹਾਂ,
ਜਿਵੇਂ ਹੁਣ ਮੰਦਿਰਾਂ 'ਚ ਨਾ ਲੰਗਰ ਨਹੀਂ ਚੱਲਦੇ ਹੈਗੇ ਸਾਰੇ ਕਿਤੇ, ਉੱਥੇ ਉਹ ਭੀਖ ਦੇ ਦਿੰਦੇ ਨੇ ਵੀ ਚੱਲ ਅਗਲਾ ਕੁਛ ਖਾ ਲਵੇ।
ਮੰਦਰਾਂ ਦੇ ਬਾਹਰ ਬੈਠੇ ਹੁੰਦੇ ਆ। ਹਾਂਜੀ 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 ਹਾਂਜੀ।
ਆਪਣੇ ਤਾਂ 24 ਘੰਟੇ ਲੰਗਰ ਚੱਲਦੇ ਨੇ,
ਗੱਲ ਤਾਂ ਉਹੀ ਹੈ ਨਾ ਵੀਰੇ, ਮੈਂ ਕਿਹਾ ਵੀ ਕੋਈ ਪ੍ਰਸ਼ਾਦਾ ਮੰਗ ਲਓ, ਕੋਈ ਹਨਾ ਮੰਗ ਲਓ, ਕੋਈ ਕੱਪੜਾ ਲੀੜਾ ਮੰਗ ਲਓ, ਕੋਈ ਜੁੱਤੀ ਪੱਕਾ ਮੰਗ ਲਓ।
ਦਵਾਈ ਬੂਟੀ ਜੋ ਮਰਜ਼ੀ ਲਓ, ਹਰ ਕੁਛ ਆ।
ਪੈਸੇ ਗਲਤ ਨਾਲੇ ਦੇਖ ਲਓ ਉਰੇ ਆਪਣੇ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੇ ਆਪਣੇ ਘਰ ਨੇ।
ਹਾਂ ਤੁਸੀਂ, ਹਾਂ, ਬਹੁਤ ਅੱਛਾ।
ਆਪਣਾ ਘਰ 25 ਸੈਕਟਰ 'ਚ ਘਰ ਹੈ ਇਹਦਾ ਆਪਣਾ। ਕਹਿੰਦੀ ਕੌਣ ਦੀ ਗੱਲ ਆ ਵੀ ਚੰਡੀਗੜ੍ਹ 25 ਸੈਕਟਰ 'ਚ ਆਪਣਾ ਘਰ ਆ ਉਹਦਾ।
ਉਹ ਤਾਂ ਵੀਰੇ, ਹੋ ਵੀਰੇ, ਇਹਨਾਂ ਕੋਲੋਂ ਜਿੰਨਾ ਅਰਬਾਂ ਕਰੋੜਾਂ ਰੁਪਏ ਨਿਕਲਦਾ, ਕਿਸੇ ਕੋਲੋਂ ਨਹੀਂ ਨਿਕਲਦਾ। ਇਹ ਸਾਨੂੰ ਪਾਗਲ ਦਿਮਾਗੀ ਬਣਾ ਕੇ ਨਾ ਫਿਰ
ਇਹ ਤਾਂ ਕਰੋੜਾਂ ਦੀ ਕਰੋੜਾਂ ਦੀ
ਵੀਰੇ, ਅਸੀਂ
ਸ਼ਾਮਾਂ ਨੂੰ। ਹਾਂ
ਉਹ ਹੈ ਜੀ।
ਵੀਰੇ ਨੂੰ ਡੇਲੀ ਦੇਖਦੇ ਹਾਂ। ਅਸੀਂ ਖੁਦ ਰੈਂਟ ਰਹਿੰਦੇ, ਮੇਰੇ ਮਦਰ, ਅਸੀਂ ਸਾਨੂੰ 25 ਸਾਲ ਹੋ ਗਏ ਰੈਂਟ ਤੇ ਰਹਿੰਦੇ ਹੋਏ ਆ ਅਸੀਂ ਖੁਦ।
ਮੈਂ ਉਹਦੇ ਪੈਸੇ ਪਾਉਣੇ ਤੇ ਮਾਤਾ ਨੇ ਮੈਨੂੰ ਗੱਲਾਂ 'ਚ ਪਾ ਲਿਆ, ਉਹ ਸਾਨੂੰ ਨਿਕਲ ਗਈ।
ਪਤਾ ਨਹੀਂ ਕਿੰਨੇ ਕੁ ਪੈਸੇ ਹੋਣੇ ਉਹਦੇ ਕੋਲ।
ਹੈਗੇ ਨੇ। ਅਸੀਂ
ਮੇਰੇ ਖਿਆਲ ਤੇ 200 ਤਾਂ ਹੋਏਗਾ ਹੀ ਦਿਨ ਦਾ।
ਭੈਣੇ
ਨਾ ਨਾ, ਜ਼ਿਆਦਾ ਹੁੰਦੇ ਆ
500 ਕੁ ਤੱਕ ਤਾਂ ਹੋਏਗਾ ਆਰਾਮ ਨਾਲ।
ਅਸੀਂ ਪਿਛਲੀ ਵਾਰ ਫੜੇ ਆ, ਅਸੀਂ 9 ਵਜੇ ਆਈ ਵੀ ਦੀ ਮੰਗਤੀ, ਦੋ ਫੜੀਆਂ, 11 ਵਜੇ ਅਸੀਂ ਫੜੀਆਂ, ਇੱਕ ਤੋਂ 9000 ਨਿਕਲੇ, ਇੱਕ ਤੋਂ 5000, 2 ਘੰਟੇ 'ਚ।
ਜ਼ਿਆਦਾ। ਫਿਰ ਉਹ ਕੀ ਕੀਤਾ ਤੁਸੀਂ?
ਗੱਲੇ ਗੋਲਕ 'ਚ ਪਵਾਤੇ।
ਤੇ ਰੋਈਆਂ ਪਿੱਟੀਆਂ ਹੋਣੀਆਂ ਉਹਦਾ।
ਹਾਂ ਪੂਰੀਆਂ। ਇਹ ਪਤਾ ਕਿ ਜੇ ਨਾ ਪਾਉਂਦੇ ਦੁਬਾਰੇ ਫੇਰ ਆਉਣਾ ਸੀ।
ਹਾਂ,
ਹੁਣ ਉਹਨਾਂ ਨੂੰ ਪਤਾ ਵੀ ਜੇ ਜਾਵਾਂਗੀਆਂ 2 ਘੰਟੇ 'ਚ।
9000 ਰੁਪਈਆ ਵੀਰੇ, ਹੈ ਨਾ? 2 ਕੁ 9000 ਰੁਪਇਆ।
9000 ਵੀਰੇ ਜੀ, ਫਿਰ ਤਾਂ ਬੰਦਾ ਕੁਛ ਵੀ ਖਰੀਦ ਲਵੇ।
ਉਹੀ
ਨਹੀਂ, ਇਹ ਤਾਂ ਅਰਬਾਂ
9000 ਚ
ਤਾਂ ਗੱਲ ਆ।
ਖਰਬਾਂ ਦੇ ਮਾਲਕ ਹੈ ਆ ਵੀ।
ਰਾਸ਼ਨ ਹੀ ਖਰੀਦ ਲਵੇ ਆਪਣਾ।
ਆ ਨਿਆਣੇ ਨੂੰ ਫੜੋ, ਇਹਨਾਂ ਨੂੰ ਵੀ।
ਇਹ ਵੀ ਏਦਾਂ ਹੀ ਕਰਦੇ ਆ।
ਓਏ ਭੀਖ ਮੰਗਦੇ ਤੁਸੀਂ ਹੈਂ?
ਹਾਂ, ਭੀਖ ਮੰਗਦੇ ਆ ਜੀ। ਓਏ ਮੰਗਣ ਵਾਲੇ ਇਹ ਵੀ
ਇਹ ਤਾਂ ਇਹ ਮਗਰੀ ਹੋ ਜਾਂਦੀ ਕਿ ਸਾਨੂੰ ਦੇ ਦੋ ਬਸ।
ਤੁਰ ਜਾਓ, ਤੁਰ ਜਾਓ ਇੱਥੋਂ।
ਨਾ ਵੀਰੇ, ਇਹ ਵੀ ਭੀਖ ਮੰਗਦੇ ਆ, ਮੰਗਦੇ ਆ
ਇਹ ਵੀ ਮਗਰੀ ਹੋ ਜਾਂਦੇ ਆ।
ਕੋਈ ਨਹੀਂ, ਇਹਨਾਂ ਨੂੰ ਵੀ ਦੇਖਦੇ ਆ ਇਹਨਾਂ ਨੂੰ।
ਵੀਰੇ। ਦੋ ਚਾਰ ਜਾਣੇ ਤੁਸੀਂ ਆਪਣੇ ਵਰਗੇ ਹੋਰ ਲਿਓ, ਬਹੁਤ ਅੱਛੀ ਗੱਲ ਹੈ।
ਕੋਈ ਨਸ਼ੇ ਨੁਸ਼ੇ ਵਾਲੇ ਤੇ ਵੀ ਕਰਦੇ ਵੀਰ ਕੁਛ?
ਚਲੋ ਮਹਾਰਾਜ ਨੇ ਸੇਵਾ ਲਾਈ ਵੀ ਆ ਜੀ।
ਹਾਂ, ਨਹੀਂ, ਆਪਣੇ ਆਪਣੇ ਹੋਰਾਂ ਨੂੰ ਨਾਲ ਲਾਓ। ਨਸ਼ੇ
ਹਾਂਜੀ ਹਾਂਜੀ, ਨਸ਼ੇ ਵਾਲਾ ਕੋਈ ਵੇਚਦਾ ਗਾ, ਅਸੀਂ ਨਸ਼ੇ ਵਾਲੇ ਵੀ ਫੜਦੇ ਆ, ਲੁਧਿਆਣੇ ਬਥੇਰੇ ਫੜੇ ਨੇ ਜੀ।
ਵੀਰ ਜੀ, ਤੁਸੀਂ ਆਪਣੇ ਵਾਸਤੇ ਹੋਰ ਹੀ ਆਪਣੀ ਸਟਰੈਂਥ ਅੱਗੇ ਕਰੋ, ਦੋ ਚਾਰ ਜਣਿਆਂ ਨੂੰ ਹੋਰ ਮੇਰਾ ਭਰਾ ਲਗਾਓ, ਕਿਉਂਕਿ ਹੁਣ ਬਾਬਾ ਜੀ ਦਾ 3 ਦਿਨ ਜਨਮ ਦਿਨ ਹੈ।
ਇੱਥੇ ਤਾਂ ਵੀਰੇ ਫਿਰ ਬੈਠੇ ਹੀ ਬੰਦ ਹੋ ਜਾਣਗੇ।
15-15, 20-20 ਹਜ਼ਾਰ ਕਮਾ ਕੇ ਜਾਣਾ।
ਹਾਂ ਹਾਂ,
ਬਾਬਾ ਭਰਾ, ਹੁਣ 3 ਦਿਨ ਜਨਮ ਦਿਨ ਹੈ ਨਾ, ਹੁਣ ਤਾਂ ਲੋਕਾਂ ਨੂੰ ਬਹੁਤ ਕੁਝ ਦੇਣਾ ਹੈ।
ਹਾਂਜੀ ਹਾਂਜੀ, ਪਤਾ ਜੀ।
ਉਰੇ ਤਾਂ ਬੈਠੇ ਹੀ ਰਹਿਣਾ ਲੋਕਾਂ ਨੇ।
ਹੁਣ ਤਾਂ ਤੁਸੀਂ ਪੂਰੀ ਡਿਊਟੀ ਲਾਇਓ।
ਨਹੀਂ ਕੋਈ ਨਹੀਂ, ਮਹਾਰਾਜ ਸੇਵਾ ਲਈ ਜਾਂਦੇ ਨੇ, ਆਵਾਂਗੇ ਜ਼ਰੂਰ, ਇੱਥੇ ਖੜਦੇ ਆ ਜੀ।
ਹਾਂ ਹਾਂ।
ਭੀਖ ਨਹੀਂ ਮੰਗਣੀ ਕਿਸੇ ਨੇ, ਜੇ ਫੜ ਲਿਆ ਤੁਹਾਨੂੰ। ਸੋ ਸੰਗਤ ਜੀ, ਜਿਵੇਂ ਪਤਾ ਹੈ ਕਿ 3 ਦਸੰਬਰ ਨੂੰ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ ਦਿਹਾੜਾ, ਜਿਸ ਕਰਕੇ ਸੰਗਤ ਨਤਮਸਤਕ ਹੋਣ ਦੇ ਲਈ ਆ ਰਹੀ ਹੈ। ਸੋ ਬੇਨਤੀ ਹੈ, ਜੇ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੁੰਦੇ ਹੋ ਤਾਂ ਇਹਨਾਂ ਭਿਖਾਰੀਆਂ ਤੇ ਤਰਸ ਕਰਕੇ ਭੀਖ ਨਾ ਦਿਓ, ਕਿਉਂਕਿ ਉਹਦੇ ਨਾਲ ਆਪਾਂ ਪਾਪਾਂ ਦੇ ਭਾਗੀਦਾਰ ਬਣਦੇ ਆ, ਜਿਹੜੀ ਥਾਂ ਤੇ ਆਪਣੇ ਪੈਸੇ ਖਰਚੇ ਜਾਂਦੇ ਨੇ। ਪੈਸੇ ਲਾਉਣੇ ਨੇ ਗੁਰੂ ਘਰ ਸੇਵਾਵਾਂ 'ਚ ਪਾਓ, ਵੱਡੇ ਪ੍ਰਬੰਧ ਚੱਲ ਰਹੇ ਨੇ, ਤੁਹਾਨੂੰ ਪਤਾ ਹੀ ਹੈ। ਤੁਸੀਂ ਆਪਣੇ ਨੇੜੇ ਤੇੜੇ ਕਿਸੇ ਲੋੜਵੰਦ ਨੂੰ ਦੇ ਸਕਦੇ ਹੋ। ਠੀਕ ਦੱਸਦੇ ਆ ਤੈਨੂੰ ਕੀ ਹੋਇਆ, ਕਿੱਥੋਂ ਆਈਆਂ, ਇੱਧਰ ਪੈਸੇ ਕਿੰਨੇ ਇਕੱਠੇ ਕੀਤੇ ਨੇ?
ਪੈਸੇ ਆਈ ਦਿੱਤੇ।